ਦੋਨਾਂ ਧਿਰਾਂ ਦੇ ਵਿੱਚ ਕੋਰਟ ਦੇ ਵਿੱਚ ਰਾਜ਼ੀਨਾਮਾ ਵੀ ਹੋ ਗਿਆ, ਐਗਰੀਮੈਂਟ ਵੀ ਹੋ ਗਿਆ, ਪਰ ਪਤਾ ਨਹੀਂ ਨੂੰਹ ਨੂੰ ਕੀ ਉਹ ਫੈਸਲਾ ਪਸੰਦ ਨਹੀਂ ਸੀ, ਮਨਜ਼ੂਰ ਨਹੀਂ ਸੀ ਕਿ ਧੱਕੇ ਨਾਲ ਘਰੇ ਆਈ, ਘਰੇ ਆ ਕੇ ਬਜ਼ੁਰਗ ਮਾਤਾ ਨੂੰ ਘਰ ਤੋਂ ਬਾਹਰ ਕੱਢਤਾ ਤੇ ਆਪ ਘਰ ਦੇ ਅੰਦਰ ਬੈਠ ਗਈ।
ਪਹਿਲਾਂ ਤੋਂ ਹੀ ਹੋ ਗਏ 15-16 ਸਾਲ ਪਰੇ ਰਹਿੰਦੀ ਸੀ ਪਟਿਆਲੇ। ਪਟਿਆਲੇ ਮਕਾਨ ਦਿੱਤਾ ਹੋਇਆ ਤੀ ਇਹਨੂੰ, ਉੱਥੇ ਰਹਿੰਦੀ ਸੀ ਤੇ ਹੁਣ ਆ ਕੇ ਧੱਕੇ ਨਾਲ ਇੱਥੇ ਬਹਿ ਗਈ।
15 ਸਾਲ ਤੋਂ ਮੈਨੂੰ ਇਹਨਾਂ ਨੇ ਘਰੋਂ ਬਾਹਰ ਕੱਢਿਆ ਹੋਇਆ ਸੀ। 2 ਸਾਲ ਮੈਂ ਆਪਦੇ ਪਹਿਲਾਂ ਪੇਕੇ ਰਹੀ।
ਜਦ ਕੋਰਟ ਦੇ ਵਿੱਚ ਆਪਣਾ ਐਗਰੀਮੈਂਟ ਹੋ ਗਿਆ, ਫੈਸਲਾ ਹੋ ਗਿਆ, ਫਿਰ ਇੱਥੇ ਦਾ ਕਬਜ਼ਾ ਕਿਉਂ ਲੈਣਾ?
ਜਿੰਦੇ ਭੰਨ ਕੇ ਅੰਦਰ ਆ ਵੜੇ।
4 ਸਾਲ ਹੋ ਗਏ ਜੀ ਸਾਡਾ ਤਲਾਕ ਦਾ ਕੇਸ ਚੱਲਦੇ ਨੂੰ। 20-21 ਸਾਲ ਦੇ ਬੱਚੇ ਨੂੰ ਲੈ ਕੇ ਮੈਨੂੰ ਐਂ ਦੱਸੋ ਵੀ ਮੈਂ ਜਾਵਾਂ ਕਿੱਥੇ?
ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ? ਪੁਲਿਸ ਕੋਲ ਗਏ? ਕੀ ਕਹਿੰਦੀ ਹੈ ਪੁਲਿਸ?
ਪੁਲਿਸ ਕੋਈ ਨਹੀਂ ਸੁਣਦੀ ਜੀ।
ਮੈਂ ਤਾਂ ਤਲਾਕ ਦੇ ਨਹੀਂ ਰਹੀ, ਤਲਾਕ ਇਹ ਦੇ ਰਹੇ ਨੇ ਜੀ, ਮੈਂ ਨਹੀਂ ਦੇ ਰਹੀ। ਮੇਰੇ ਮੁੰਡੇ ਨੂੰ ਘਰੋਂ ਇੱਥੋਂ ਅੰਦਰ ਆਏ ਹੋਏ ਨੂੰ ਘਰੇ ਬਾਂਹ ਤੋਂ ਫੜ ਕੇ ਬਾਹਰ ਕੱਢਤਾ, ਕਹਿੰਦਾ ਤੂੰ ਬੇਦਖਲ ਕਰਿਆ ਹੋਇਆ, ਤੂੰ ਇੱਥੇ ਦਾ ਕੀ ਲੱਗਦਾ?
ਗੇਟ ਹੀ ਨਹੀਂ ਖੋਲ੍ਹਦੀ, ਕਹਿੰਦੀ ਮੈਂ ਗੇਟ ਨਹੀਂ ਖੋਲ੍ਹਣਾ। ਉਹ ਵੀ ਮਤਲਬ ਹਿੱਸਾ ਲੈਣਾ ਆਪਦਾ, ਹੁਣ ਇੱਥੋਂ ਵੀ ਹਿੱਸਾ ਮੰਗ ਰਹੀ ਆ। ਉੱਥੇ ਦਿੱਤਾ ਹੋਇਆ ਇੱਕ ਮਕਾਨ ਇਹਨੂੰ ਪਟਿਆਲੇ ਲੈ ਕੇ।
ਜਿਹੜਾ ਤੁਹਾਡਾ ਰਾਜ਼ੀਨਾਮਾ ਹੋਇਆ, ਜੇ ਤੁਹਾਨੂੰ ਉਹ ਪੈਸੇ ਦੇ ਦੇਣ, ਉਹ ਘਰ ਦੇ ਦੇਣ, ਫਿਰ ਠੀਕ ਹੈ?
ਉਹ ਟਾਈਮ ਲੰਘ ਗਿਆ ਜੀ।
ਅੱਛਾ ਜੀ।
ਉਹ 6 ਮਹੀਨੇ ਹੋ ਗਏ ਜਦ ਮੈਂ ਬੈੱਡ ਤੇ ਪਈ ਸੀ ਜੀ, ਤਾਂ 15 ਲੱਖ ਚ ਕਰਿਆ ਸੀ ਜੀ। 15 ਲੱਖ ਚ ਕੀ ਬਣਦਾ ਜੀ?
ਪੁਲਿਸ ਥਾਣਾ ਸਾਹਨੇਵਾਲ ਦੇ ਪਿੰਡ ਮਜ਼ਾਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਜ਼ੁਰਗ ਮਾਤਾ ਸਾਡੇ ਨਾਲ ਹੈ, 70 ਸਾਲ ਦੀ ਉਮਰ ਹੈ, ਪਰ ਕਹਿੰਦੇ ਘਰ ਦੇ ਵਿੱਚ ਇਕੱਲੇ ਰਹਿੰਦੇ ਸੀ। ਇੱਕ ਮੁੰਡਾ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਤੇ ਨੂੰਹ ਹੈ, ਨੂੰਹ ਨਾਲ ਮੁੰਡੇ ਦਾ ਕੋਰਟ ਕੇਸ ਚੱਲਦਾ ਸੀਗਾ, ਡਿਵੋਰਸ ਕੇਸ ਚੱਲਦਾ ਸੀ, ਉਹਦਾ ਵੀ ਦੋਨਾਂ ਧਿਰਾਂ ਦੇ ਵਿੱਚ ਕੋਰਟ ਦੇ ਵਿੱਚ ਰਾਜ਼ੀਨਾਮਾ ਵੀ ਹੋ ਗਿਆ, ਐਗਰੀਮੈਂਟ ਵੀ ਹੋ ਗਿਆ, ਪਰ ਪਤਾ ਨਹੀਂ ਨੂੰਹ ਨੂੰ ਕੀ ਉਹ ਫੈਸਲਾ ਪਸੰਦ ਨਹੀਂ ਸੀ, ਮਨਜ਼ੂਰ ਨਹੀਂ ਸੀ ਕਿ ਧੱਕੇ ਨਾਲ ਘਰੇ ਆਈ, ਘਰੇ ਆ ਕੇ ਬਜ਼ੁਰਗ ਮਾਤਾ ਨੂੰ ਘਰ ਤੋਂ ਬਾਹਰ ਕੱਢਤਾ ਤੇ ਆਪ ਘਰ ਦੇ ਅੰਦਰ ਬੈਠ ਗਈ। ਪੁਲਿਸ ਕੋਲ ਜਾਂਦੇ ਨੇ, ਪੁਲਿਸ ਨਹੀਂ ਸੁਣਦੀ, ਸੀਨੀਅਰ ਅਧਿਕਾਰੀਆਂ ਨੂੰ ਫੋਨ ਕਰਦੇ ਨੇ, ਕੋਈ ਫੋਨ ਨਹੀਂ ਚੁੱਕਦਾ। ਮਾਤਾ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਕਿ ਆਖਰ ਕੀ ਹੋਇਆ ਸੀ, ਕਦੋਂ ਤੋਂ ਨੂੰਹ ਹੈ ਜਿਹੜੀ ਕਿਸ ਘਰ ਤੋਂ ਪਰੇ ਰਹਿੰਦੀ ਸੀ ਤੇ ਕਦੋਂ ਹੁਣ ਆਈ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ, ਪਿੰਡ ਕਿਹੜਾ?
ਇੰਦਰਜੀਤ ਕੌਰ।
ਕੀ ਮਾਮਲਾ ਹੋਇਆ?
ਹਾਂਜੀ, ਇਹ ਸਾਤੋਂ ਪਹਿਲਾਂ ਤੋਂ ਹੀ ਹੋ ਗਏ 15-16 ਸਾਲ ਪਰੇ ਰਹਿੰਦੀ ਸੀ ਪਟਿਆਲੇ। ਪਟਿਆਲੇ ਮਕਾਨ ਦਿੱਤਾ ਹੋਇਆ ਤੀ ਇਹਨੂੰ, ਉੱਥੇ ਰਹਿੰਦੀ ਸੀ ਤੇ ਹੁਣ ਆ ਕੇ ਧੱਕੇ ਨਾਲ ਇੱਥੇ ਬਹਿ ਗਈ।
ਇਹ ਘਰ ਦੇ ਵਿੱਚ ਤੁਹਾਡੇ ਨਾਲ ਕੌਣ ਕੌਣ ਰਹਿੰਦਾ ਹੋਰ?
ਮੈਂ ਇਕੱਲੀ ਹੋਈ ਤੇ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋਣੀ ਆ 75 ਕੁ ਸਾਲ।
ਨਹੀਂ, ਹੁਣ ਜਦੋਂ 15 ਸਾਲ ਤੋਂ ਪਰੇ ਰਹਿੰਦੇ ਸੀ, ਹੁਣ ਘਰ ਦੇ ਵਿੱਚ ਕਿਉਂ ਦਾਖਲ ਹੋ ਗਏ? ਕੀ ਆ ਕੇ ਤੁਹਾਨੂੰ ਕੀ ਬੋਲੇ?
ਬੋਲੇ ਤਾਂ ਇਹੀ ਨੇ ਵੀ ਇੱਥੇ ਵਾਲਾ ਕਬਜ਼ਾ ਲੈਣਾ ਇੱਥੇ। ਹਾਂ,
ਨਹੀਂ, ਪੁੱਛਿਆ ਨਹੀਂ ਕਿਉਂ ਕਬਜ਼ਾ ਲੈਣਾ? ਜਦ ਕੋਰਟ ਦੇ ਵਿੱਚ ਆਪਣਾ ਐਗਰੀਮੈਂਟ ਹੋ ਗਿਆ, ਫੈਸਲਾ ਹੋ ਗਿਆ, ਫਿਰ ਇੱਥੇ ਦਾ ਕਬਜ਼ਾ ਕਿਉਂ ਲੈਣਾ?
ਜਿੰਦੇ ਭੰਨ ਕੇ ਅੰਦਰ ਵਾ ਵੜੇ।
ਨਹੀਂ, ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ? ਪੁਲਿਸ ਕੋਲ ਗਏ? ਕੀ ਕਹਿੰਦੀ ਹੈ ਪੁਲਿਸ?
ਪੁਲਿਸ ਕੋਈ ਨਹੀਂ ਸੁਣਦੀ ਜੀ। ਹਾਂਜੀ,
ਨਹੀਂ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਉਹ ਤਾਂ ਕੁਛ ਨਹੀਂ ਕਹਿੰਦੇ, ਉਹ ਤਾਂ ਕਹਿ ਦਿੰਦੇ ਨੇ ਤੁਸੀਂ ਆਪ ਹੁਣ ਕਰੋ ਬਈ ਕਬਜ਼ਾ ਲਵੋ ਕਬਜ਼ਾ।
ਨਹੀਂ, ਤੁਸੀਂ ਕਿਹਾ ਨਹੀਂ ਕਿ ਅਸੀਂ ਆਪ ਕੀ ਕਰੀਏ, ਤੁਸੀਂ ਕਾਹਦੇ ਵਾਸਤੇ ਹੋ? ਕਾਨੂੰਨ ਤਾਂ ਤੁਸੀਂ ਦੇਖਣਾ ਨਾ।
ਹਾਂ, ਕਹਿੰਦੇ ਆ ਜੀ, ਬਹੁਤ ਸੁਣਦੇ ਨਹੀਂ, ਆਉਂਦੇ ਨੇ ਆ ਕੇ ਮੁੜ ਜਾਂਦੇ ਨੇ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ,
ਕੀ ਮੰਗ ਕੀ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਵੀ ਮੈਨੂੰ ਘਰ ਬੈਠਣਾ ਬਣਨ ਦਿੱਤਾ ਜਾਵੇ।
ਇਹ ਉਹ ਮਾਤਾ ਨੇ, ਕਹਿੰਦੇ ਨੇ 75 ਸਾਲ ਦੀ ਉਮਰ ਹੈ, ਘਰ ਦੇ ਵਿੱਚ ਇਕੱਲੇ ਰਹਿੰਦੇ ਸੀਗੇ, ਪਰ ਉਹ ਨੂੰਹ ਆਈ ਹੈ, ਨੂੰਹ ਨੇ ਧੱਕੇ ਨਾਲ ਇਹਨਾਂ ਨੂੰ ਘਰ ਤੋਂ ਬਾਹਰ ਕੱਢਤਾ, ਆਪ ਅੰਦਰ ਆ ਕੇ ਤਾਲੇ ਲਾ ਲਏ। ਪੁਲਿਸ ਕੋਲ ਜਾਂਦੀ ਹੈ, ਪੁਲਿਸ ਗੇੜੇ ਮਾਰ ਕੇ ਚਲੇ ਜਾਂਦੀ ਹੈ, ਕੋਈ ਸੁਣਵਾਈ ਨਹੀਂ ਕਰਦੀ। ਮੈਂਬਰ ਪੰਚਾਇਤ ਵੀ ਪਿੰਡ ਦੇ ਸਾਡੇ ਨਾਲ ਹੈ। ਤੁਸੀਂ ਮੈਂਬਰ ਪੰਚਾਇਤ ਹੋ ਜੀ?
ਹਾਂਜੀ, ਪੰਚਾਇਤ ਮੈਂਬਰ।
ਇੱਕ ਕੀ ਇਹਨਾਂ ਦੇ ਘਰ ਦਾ ਮਾਮਲਾ ਸੀਗਾ, ਕਦੋਂ ਤੋਂ ਨੂੰਹ ਬਾਹਰ ਰਹਿੰਦੀ ਸੀ, ਤੁਹਾਨੂੰ ਪਤਾ ਇਸ ਮਾਮਲੇ ਦਾ?
ਹਾਂਜੀ, 15 ਸਾਲ ਹੋ ਗਏ ਉਹਨਾਂ ਨੂੰ ਬਾਹਰ ਰਹਿੰਦਿਆਂ ਨੂੰ। ਜਿਵੇਂ ਕਿ ਉੱਥੇ ਇਹਨਾਂ ਨੇ ਮਕਾਨ ਲੈ ਕੇ ਦਿੱਤਾ ਹੋਇਆ ਉਹਨਾਂ ਨੂੰ, ਉੱਥੇ ਹੀ ਰਹਿ ਰਹੇ ਸੀਗੇ। ਬਾਕੀ ਪਤਾ ਨਹੀਂ ਹੁਣ ਕਿਸੇ ਨੇ ਮਤਲਬ ਇਹਨਾਂ ਨੂੰ ਕੀ ਕਿਹਾ, ਉਹ ਇੱਥੇ ਜਿੰਦੇ ਭੰਨ ਕੇ ਬੈਠ ਗਏ ਆ ਕੇ, ਇਹਨਾਂ ਨੂੰ ਬਾਹਰ ਕੱਢਤਾ, ਵੜਨ ਨਹੀਂ ਦਿੰਦੇ ਅੰਦਰ। ਅਸੀਂ ਵੀ ਅੱਜ ਆਏ ਸੀਗੇ, ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਕਹਿੰਦੇ ਅਸੀਂ ਗੇਟ ਨਹੀਂ ਖੋਲ੍ਹਣਾ, ਤੁਸੀਂ ਜਿਹਨੂੰ ਮਰਜ਼ੀ ਬੁਲਾ ਲਓ।
ਨਹੀਂ, ਤੁਹਾਡੀ ਪੰਚਾਇਤ ਨੇ ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਪੰਚਾਇਤ ਸਰਪੰਚ ਨੇ, ਤੁਹਾਡੇ ਮੈਂਬਰਾਂ?
ਜੀ ਆਏ ਸੀਗੇ ਮੈਂਬਰ, ਫਿਰ ਵਾਪਸ ਚਲੇ ਗਏ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਸਾਨੂੰ, ਫਿਰ ਉਹ ਵਾਪਸ ਚਲੇ ਗਏ। ਹੁਣ ਸਰਪੰਚ ਨੂੰ ਬੁਲਾਇਆ, ਉਹ ਆਉਣਗੇ, ਉਹ ਬਾਹਰ ਗਏ ਹੋਏ ਨੇ ਕਿਤੇ। ਹਾਂਜੀ,
ਨਹੀਂ, ਇਹਨਾਂ ਦੇ ਘਰ ਦੇ ਵਿੱਚ ਕੌਣ-ਕੌਣ ਰਹਿੰਦਾ?
ਘਰ ਦੇ ਵਿੱਚ ਤਾਂ ਇਹ ਮਾਤਾ ਹੀ ਰਹਿੰਦੀ ਸੀਗੀ, ਬੱਚੇ ਇਹਨਾਂ ਦੇ ਬਾਹਰ ਨੇ, ਵਿਦੇਸ਼ ਨੇ, ਇਹ ਇਕੱਲੇ ਹੀ ਰਹਿੰਦੇ ਨੇ ਇੱਥੇ।
ਨਹੀਂ, ਤੁਹਾਡੀ ਪੰਚਾਇਤ ਨੇ ਜਾਂ ਤੁਹਾਡੇ ਪਿੰਡ ਦੇ ਲੋਕਾਂ ਨੇ ਨਹੀਂ ਪੁਲਿਸ ਨਾਲ ਸੰਪਰਕ ਕੀਤਾ ਕਿਸੇ ਨੇ?
ਨਹੀਂ ਜੀ, ਸਾਡੇ ਤੱਕ ਗੱਲ ਨਹੀਂ ਪਹੁੰਚੀ ਹੈਗੀ। ਅੱਜ ਸਾਨੂੰ ਬੁਲਾਇਆ ਸੀ, ਫਿਰ ਅਸੀਂ ਆ ਗਏ ਹਾਂ। ਜਿੱਦਣ ਇੱਕ ਦਿਨ ਅੱਗੇ ਆਏ ਸੀ, ਉਦਣ ਵੀ ਨਹੀਂ ਉਹਨਾਂ ਨੇ ਗੇਟ ਖੋਲ੍ਹਿਆ। ਉਦਣ ਤਾਂ ਸਾਨੂੰ ਪਤਾ ਨਹੀਂ ਚੱਲਿਆ, ਬਾਅਦ ਚੋਂ ਪਤਾ ਚੱਲਿਆ ਸੀਗਾ। ਉਦਣ ਵੀ ਨਹੀਂ ਵੜਨ ਦਿੱਤਾ ਇਹਨਾਂ ਨੇ, ਗੇਟ ਹੀ ਨਹੀਂ ਖੋਲ੍ਹਦੀ, ਕਹਿੰਦੀ ਮੈਂ ਗੇਟ ਨਹੀਂ ਖੋਲ੍ਹਣਾ। ਕਹਿੰਦੀ ਵੀ ਮੈਂ ਇੱਥੋਂ ਵੀ ਮਤਲਬ ਹਿੱਸਾ ਲੈਣਾ ਆਪਦਾ, ਹੁਣ ਇੱਥੋਂ ਵੀ ਹਿੱਸਾ ਮੰਗ ਰਹੀ ਆ। ਉੱਥੇ ਦਿੱਤਾ ਹੋਇਆ ਇੱਕ ਮਕਾਨ ਇਹਨੂੰ ਪਟਿਆਲੇ ਲੈ ਕੇ।
ਨਹੀਂ, ਜਦੋਂ ਕੋਰਟ ਦੇ ਵਿੱਚ ਫੈਸਲਾ ਹੋ ਗਿਆ, ਦੋਨੇ ਧਿਰਾਂ ਦਾ ਰਾਜੀਨਾਮਾ ਹੋ ਗਿਆ, ਫਿਰ ਉਸ ਤੋਂ ਮੁੱਕਰ ਕਿਉਂ ਰਹੇ ਨੇ? ਪੁੱਛਿਆ ਨਹੀਂ ਕਿਸੇ ਨੇ?
ਪਤਾ ਨਹੀਂ ਜੀ ਹੁਣ ਉਹ ਉਹਨਾਂ ਦਾ ਕੋਈ ਮਤਲਬ ਜ਼ਬਾਨ ਹੀ ਨਹੀਂ ਹੈਗੀ, ਉਹ ਇੱਕ ਜ਼ਬਾਨ 'ਤੇ ਹੀ ਨਹੀਂ ਖੜਦੇ ਹੈਗੇ, ਅਲੱਗ-ਅਲੱਗ ਆਪਦਾ ਮਤਲਬ ਬਦਲੀ ਜਾਂਦੇ ਨੇ।
ਇਹ ਬਜ਼ੁਰਗ ਮਾਤਾ ਸੀ, ਮੈਂਬਰ ਪੰਚਾਇਤ ਨੇ, ਜਿਹੜੇ ਕਹਿੰਦੇ ਕਿ ਕੋਰਟ ਦੇ ਵਿੱਚ ਦੋਨੇ ਧਿਰਾਂ ਦਾ ਆਪਸੀ ਰਾਜੀਨਾਮਾ ਹੋਇਆ ਸੀ ਤੇ ਉਹਦੇ ਵਿੱਚ ਤੈਅ ਵੀ ਹੋਇਆ ਸੀ ਕਿ ਇੱਕ ਜਿਹੜਾ ਪਟਿਆਲੇ ਮਕਾਨ ਹੈ ਉਹ ਨੂੰਹ ਨੂੰ ਦਿੱਤਾ ਜਾਣਾ ਤੇ ਨਾਲ 15 ਲੱਖ ਰੁਪਏ ਕੈਸ਼ ਦਿੱਤਾ ਜਾਣਾ। ਪਰ ਹੁਣ ਪਤਾ ਨਹੀਂ ਕੀ ਹੋਇਆ, ਜਿਹੜਾ ਉਹਨਾਂ ਨੇ ਉੱਥੇ ਫੈਸਲਾ ਕੀਤਾ ਸੀ, ਰਜ਼ਾਮੰਦੀ ਕੀਤੀ ਸੀ, ਉਹਦੇ ਤੋਂ ਮੁੱਕਰ ਕੇ। ਤੁਸੀਂ ਹੁਣ ਦੇਖ ਸਕਦੇ ਹੋ 75 ਸਾਲ ਉਮਰ ਹੈ, ਇਕੱਲੀ ਮਾਤਾ ਜਿਹੜੀ ਘਰ ਦੇ ਵਿੱਚ ਰਹਿੰਦੀ ਹੈ। ਹੁਣ ਨਾ ਪੁਲਿਸ ਸੁਣਦੇ ਆ, ਨਾ ਕੋਈ ਪ੍ਰਸ਼ਾਸਨ ਸੁਣਦਾ। ਅਕਸਰ ਸਾਡੇ ਸੀਪੀ, ਸਾਡੇ ਅਧਿਕਾਰੀ ਕਹਿ ਦਿੰਦੇ ਆ ਕਿ ਜਿਹੜੀ ਸੀਨੀਅਰ ਸਿਟੀਜ਼ਨ ਦੀ ਜ਼ਿਆਦਾ ਸੁਣਵਾਈ ਹੁੰਦੀ ਹੈ, ਪਰ ਦੇਖੋ ਸੀਨੀਅਰ ਸਿਟੀਜ਼ਨ ਨੇ, ਮਾਤਾ ਨੇ ਉੱਚਾ ਸੁਣਦਾ ਉੱਚਾ ਤੇ ਹੋਰ ਵੀ ਕਈ ਬਿਮਾਰੀਆਂ ਤੋਂ ਪੀੜਤ ਨੇ, ਪਰ ਨਾ ਸਰਕਾਰ ਸੁਣਦੀ ਹੈ ਨਾ ਪ੍ਰਸ਼ਾਸਨ ਸੁਣਦਾ। ਤੇ ਨੂੰਹ ਦੀ ਧੱਕੇਸ਼ਾਹੀ ਦੇਖੋ, ਆਪ ਆਈ ਹੈ, ਧੱਕੇ ਨਾਲ ਬਜ਼ੁਰਗ ਮਾਤਾ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਤਾਲੇ ਲਾ ਕੇ ਹੁਣ ਅੰਦਰ ਬੈਠੀ ਹੈ। ਪੁਲਿਸ ਵੀ ਆਉਂਦੀ ਹੈ, ਨਾ ਪੁਲਿਸ ਦੇ ਕਹੇ ਤੇ ਦਰਵਾਜ਼ਾ ਖੋਲ੍ਹਦੀ ਹੈ, ਨਾ ਪੰਚਾਇਤ ਮੈਂਬਰਾਂ ਦੇ ਕਹੇ ਤੇ ਦਰਵਾਜ਼ਾ ਖੋਲ੍ਹਦੇ ਨੇ। ਤੁਹਾਡੀ ਜਿਹੜੀ ਸੱਸ ਹੈ ਉਹਨੇ ਤੁਹਾਡੇ ਤੇ ਦੋਸ਼ ਲਾਇਆ ਕਿ ਤੁਸੀਂ ਉਹਨੂੰ ਧੱਕੇ ਨਾਲ ਘਰੋਂ ਬਾਹਰ ਕੱਢਤਾ, 15 ਸਾਲ ਤੋਂ ਤੁਸੀਂ ਇੱਥੇ ਨਹੀਂ ਰਹਿ ਰਹੇ ਸੀਗੇ।
ਹਾਂਜੀ ਵੀਰ ਜੀ, 15 ਸਾਲ ਤੋਂ ਮੈਨੂੰ ਇਹਨਾਂ ਨੇ ਘਰੋਂ ਬਾਹਰ ਕੱਢਿਆ ਹੋਇਆ ਸੀ। 2 ਸਾਲ ਮੈਂ ਆਪਦੇ ਪਹਿਲਾਂ ਪੇਕੇ ਰਹੀ ਹਾਂ ਜੀ। 2 ਸਾਲ ਬਾਅਦ ਮੇਰੇ ਘਰ ਵਾਲਾ ਜੀ ਪਟਿਆਲੇ ਲੈ ਕੇ ਗਿਆ। ਸਕੇ ਮਾਮੇ ਨਹੀਂ ਸੀ ਆਏ, ਤਾਏ ਚਾਚਿਆਂ ਦੇ ਮੁੰਡੇ ਲੈ ਗਏ ਸੀ ਆ ਕੇ ਜੀ। ਉਹ ਲਿਜਾ ਕੇ ਉਹਨਾਂ ਨੇ ਪਟਿਆਲੇ ਛੱਡਿਆ ਜੀ ਸਾਨੂੰ। ਫਿਰ ਉਹ ਬੇਟੇ ਨੂੰ ਛੱਡਣ ਆਏ, ਬੇਟਾ ਸੀ ਛੋਟਾ ਮੇਰਾ ਜੀ, ਉਹਨੂੰ ਛੱਡਣ ਆਏ ਤੇ ਇਹਨਾਂ ਨੇ ਮਾਤਾ ਜੀ ਨੇ ਇਹ ਕਿਹਾ ਬਈ ਜਿੱਥੋਂ ਲੈ ਕੇ ਆਏ ਹੋ ਉੱਥੇ ਹੀ ਲੈ ਜਾਓ, ਵੀ ਅਸੀਂ ਨਹੀਂ ਬਾਹਰ ਦੇਣਾ। ਠੀਕ ਆ ਜੀ। ਫਿਰ ਉਹ ਵਾਪਸ ਰਾਤ ਨੂੰ ਮੁੜ ਕੇ ਜਾ ਕੇ ਜੀ ਪਟਿਆਲੇ ਉਹਨਾਂ ਨੇ ਮੈਨੂੰ ਮੁੰਡਾ ਫੜਾਇਆ ਮੇਰਾ। ਕਹਿੰਦੇ ਆਪਦਾ ਮੁੰਡਾ ਸਾਂਭੋ, ਕਹਿੰਦੇ ਕੰਮ ਕਰੋ, ਖਾਓ, ਕੋਈ ਟਾਈਮ ਆਊਗਾ ਦਿਨ ਫਿਰ ਜਾਣਗੇ। ਤੇ ਵੀਰ ਜੀ ਅੱਜ 15-20 ਸਾਲ, 21ਵਾਂ ਸਾਲ ਮੇਰੇ ਬੇਟੇ ਨੂੰ ਲੱਗਿਆ ਹੋਇਆ ਜੀ। ਠੀਕ ਆ ਜੀ। ਇੰਨੇ ਸਾਲਾਂ ਬਾਅਦ ਹੁਣ ਇਹ ਸਾਨੂੰ ਜੀ, ਮੈਂ 20 ਸਾਲ ਭੁੱਖ ਨੰਗ ਕੱਟੀ ਆ ਪਟਿਆਲੇ 'ਚ, ਇਹ ਸੱਚ ਆ ਜੀ, ਮੈਂ ਜਿਹੜੀ ਗੱਲ ਕਹੂੰ ਸੱਚ ਕਹੂੰ ਜੀ। ਦੂਜੀ ਗੱਲ ਜੀ, 2021 'ਚ 12ਵੇਂ ਮਹੀਨੇ 'ਚ ਇਹਨਾਂ ਨੇ ਮੈਨੂੰ ਤਲਾਕ ਦੇ ਕਾਗਜ਼ ਚੁੱਪ ਕਰਕੇ ਭੇਜਤੇ ਜੀ। ਠੀਕ ਆ ਜੀ। ਮੁੰਡੇ ਦੀ ਪਲੱਸ 2 ਚੱਲ ਰਹੀ ਸੀ, ਭੇਜੇ ਹੋਏ ਜੀ। ਮੈਂ ਬਹੁਤ ਕਿਹਾ ਬਈ ਮੈਂ ਤਲਾਕ ਨਹੀਂ ਲੈਣਾ, ਇਹ ਕਹਿੰਦੇ ਅਸੀਂ ਤਲਾਕ ਲੈਣਾ। ਤੇ ਮੇਰੇ ਘਰ ਵਾਲੇ ਨੂੰ ਚੁੱਪ ਚਪੀਤੇ ਇਹਨਾਂ ਨੇ ਕੈਨੇਡਾ ਵਾਲੇ ਜਹਾਜ਼ ਚਾੜਤਾ, ਉੱਧਰ ਉਹਦਾ ਵਿਆਹ ਕਰਤਾ ਜੀ। ਠੀਕ ਹੈ ਜੀ। ਹੁਣ ਇਹ ਤਲਾਕ 4 ਸਾਲ ਹੋ ਗਏ ਜੀ ਸਾਡਾ ਤਲਾਕ ਦਾ ਕੇਸ ਚੱਲਦੇ ਨੂੰ। 20-21 ਸਾਲ ਦੇ ਬੱਚੇ ਨੂੰ ਲੈ ਕੇ ਮੈਨੂੰ ਐਂ ਦੱਸੋ ਵੀ ਮੈਂ ਜਾਵਾਂ ਕਿੱਥੇ?
ਨਹੀਂ, ਉਹ ਕਹਿੰਦੇ ਕੋਰਟ ਦੇ ਵਿੱਚ ਫੈਸਲਾ ਹੋ ਗਿਆ, ਦੋਨਾਂ ਦਾ ਰਾਜੀਮੰਦ ਹੋ ਗਿਆ ਵੀ ਪਟਿਆਲੇ ਵਾਲਾ ਘਰ ਇਹਨਾਂ ਨੂੰ ਦੇਣਾ, 15 ਲੱਖ ਰੁਪਈਆ ਕੈਸ਼ ਦੇਣਾ।
ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਇਹਨਾਂ ਨੇ ਜੀ 6 ਮਹੀਨੇ ਪਹਿਲਾਂ ਸਾਡਾ ਕਰਾਰਨਾਮਾ ਹੋ ਗਿਆ, 15 ਲੱਖ ਰੁਪਈਆ ਤੇ ਉੱਥੇ ਵਾਲਾ ਮਕਾਨ 40 ਗਜ ਜਗ੍ਹਾ ਜੀ ਉਹ ਸਾਰੀ ਹੋਈ, ਵੀ ਅਸੀਂ ਉਹ ਤੁਹਾਨੂੰ ਦੇਵਾਂਗੇ।
ਅੱਛਾ ਜੀ।
ਤੇ ਅਸੀਂ ਗੇੜੇ ਲਾਈ ਜਾਂਦੇ ਹਾਂ ਜੀ, ਉੱਧਰੋਂ ਉਹ ਪਾਵਰ ਟਰਨਿੰਗ ਨਹੀਂ ਭੇਜ ਰਹੇ ਤੇ ਜੱਜ ਸਾਡਾ ਤਲਾਕ ਨਹੀਂ ਕਰ ਰਿਹਾ। ਤੇ ਤੀਜੀ ਗੱਲ ਇਹ ਜੀ, 10 ਮਹੀਨੇ ਹੋ ਗਏ ਮੈਨੂੰ ਮੰਜੇ ਤੇ ਪਈ ਨੂੰ, ਮੈਂ ਇੱਕ ਕੈਂਸਰ ਦੀ ਮਰੀਜ਼ ਬਣ ਗਈ ਇਹਨਾਂ ਦੀ ਵਜ੍ਹਾ ਕਰਕੇ। ਠੀਕ ਆ ਜੀ। 10 ਮਹੀਨੇ ਹੋ ਗਏ, 4 ਲੱਖ ਰੁਪਈਆ ਮੇਰੇ ਬਾਪ ਨੇ ਮੇਰੇ ਤੇ ਲਾ ਕੇ ਜੀ ਮੈਨੂੰ ਖੜੀ ਕੀਤਾ ਉਹਨਾਂ ਨੇ, ਮਸਾਂ ਮੈਂ ਠੀਕ ਹੋਈ ਹਾਂ। ਤੇ ਮੈਂ ਜੀ ਬਹੁਤ ਤਰਲੇ ਮਿੰਨਤਾਂ ਲਏ ਇਹਨਾਂ ਨੂੰ ਕਿਹਾ, ਜੱਜ ਨੇ ਵੀ ਕਿਹਾ ਵੀ ਇਹਨਾਂ ਨੂੰ ਪੈਸੇ ਦੀ ਲੋੜ ਆ, ਵੀ ਤੁਸੀਂ ਲੱਖ ਰੁਪਈਆ ਇਹਨੂੰ ਦੇ ਦਿਓ। ਪਰ ਵੀਰ ਜੀ ਇਹਨਾਂ ਨੇ ਕੋਈ ਰੁਪਈਆ ਨਹੀਂ ਦਿੱਤਾ ਸਾਨੂੰ। ਅਸੀਂ ਤਰੀਕਾਂ ਤੇ ਜਾਂਦੇ ਸੀ, ਮੁੜਦੇ ਸੀ, ਜਾਂਦੇ ਸੀ, ਮੁੜਦੇ ਸੀ, ਇਹ ਕਦੇ ਜਾ ਕੇ ਉੱਥੇ ਖੜੇ ਨਹੀਂ ਹੋਏ। ਕਰਾਰਨਾਮਾ ਜੀ ਇਹਨਾਂ ਨੇ ਜ਼ਰੂਰ ਲਿਖ ਲਿਆ, ਉਹ ਲਿਖੇ ਹੋਏ ਦਾ ਉਹ ਸਾਡੇ ਕੋਲੇ ਪਏ ਨੇ। ਤੇ ਫਿਰ ਬੇਟੇ ਦਾ ਜੀ ਇਹਨਾਂ ਨੇ ਇਹ ਲਿਖਿਆ ਸੀ ਵੀ ਬੇਟਾ ਸਾਡੇ ਕੋਲੇ, ਮੇਰੇ ਘਰ ਵਾਲੇ ਨੇ ਇਹ ਲਿਖਾ ਕੇ ਸਾਡਾ 10,000 ਰੁਪਈਆ ਜੀ ਸਾਨੂੰ ਖਰਚਾ ਲੱਗਿਆ ਸੀ ਮੈਨੂੰ ਤੇ ਮੇਰੇ ਬੇਟੇ ਨੂੰ। ਉਹ ਇਹਨਾਂ ਨੇ ਖਰਚਾ ਤੜਾਉਣ ਲਈ ਬੇਟਾ ਆਪਦੇ ਵਾਲੇ ਪਾਸੇ ਕਰ ਲਿਆ, ਕਹਿੰਦੇ ਵੀ ਤੂੰ ਸਾਡੇ ਨਾਲ ਆ ਜਾ, ਅਸੀਂ ਤੇਰਾ ਸਾਰਾ ਕੁਝ ਕਰਾਂਗੇ। ਫੇਰ ਮਾਸੜ ਨੇ ਜੀ ਸੁਖਬੀਰ ਸਿੰਘ ਪ੍ਰਤਾਪਗੜ੍ਹ, ਉਹਨੇ ਜੀ ਮੇਰੇ ਮੁੰਡੇ ਨੂੰ ਘਰੋਂ ਇੱਥੋਂ ਅੰਦਰੋਂ ਆਏ ਹੋਏ ਨੂੰ ਘਰੇ ਬਾਂਹ ਤੋਂ ਫੜ ਕੇ ਬਾਹਰ ਕੱਢਤਾ, ਕਹਿੰਦਾ ਤੂੰ ਬੇਦਖਲ ਕਰਿਆ ਹੋਇਆ, ਤੂੰ ਇੱਥੇ ਦਾ ਕੀ ਲੱਗਦਾ। ਤੇ ਮੁੰਡੇ ਨੂੰ ਬਾਹਰ ਕੱਢਿਆ ਤੇ ਮੁੰਡੇ ਦਾ ਲਿਖਤੀ ਰੂਪ 'ਚ ਇਹਨਾਂ ਨੇ ਆਪਦੇ ਨਾਲ ਲਿਆ ਹੋਇਆ ਸੀ, ਮੁੰਡੇ ਨੂੰ ਵੜਨ ਨਹੀਂ ਦਿੱਤਾ ਘਰੇ। ਤੇ ਫੇਰ ਹੁਣ ਕੋਈ ਜਦ ਨਾ ਕੋਈ ਗੱਲਬਾਤ ਲੋਟ ਆਈ ਜੀ, ਨਾ ਇਹ ਉੱਥੇ ਹਾਜ਼ਰ ਹੁੰਦੇ ਨੇ, ਨਾ ਫਿਰ ਆਪ ਤਾਂ ਉਹ ਬਾਹਰ ਜਾ ਕੇ ਵਿਆਹ ਕਰਾ ਲਿਆ ਜੀ। ਹੁਣ ਇਹ ਮਾਤਾ ਜੀ ਵੀ ਜਾ ਕੇ ਆਏ ਨੇ, ਇਹ ਵੀ ਜਾਣ ਨੂੰ ਤਿਆਰ ਨੇ। ਮੈਨੂੰ ਐਂ ਦੱਸਣ ਵੀ ਮੈਂ ਕਿਤੋਂ ਲਵਾਂ ਜੀ ਹਿੱਸਾ।
ਨਹੀਂ, ਜੇ ਤੁਹਾਨੂੰ ਇਹ ਜਿਹੜਾ ਤੁਹਾਡਾ ਰਾਜ਼ੀਨਾਮਾ ਹੋਇਆ, ਜੇ ਤੁਹਾਨੂੰ ਉਹ ਪੈਸੇ ਦੇ ਦੇਣ, ਉਹ ਘਰ ਦੇ ਦੇਣ, ਫਿਰ ਠੀਕ ਹੈ?
ਉਹ ਟਾਈਮ ਲੰਘ ਗਿਆ ਜੀ, ਉਹ 6 ਮਹੀਨੇ ਹੋ ਗਏ ਜਦ ਮੈਂ ਬੈੱਡ ਤੇ ਪਈ ਸੀ ਜੀ, ਤਾਂ 15 ਲੱਖ ਚ ਕਰਿਆ ਸੀ ਜੀ।
ਅੱਛਾ ਜੀ। ਹੂੰ ਹੂੰ ਹੁਣ ਕੀ ਚਾਹੁੰਦੇ ਹੋ ਤੁਸੀਂ?
15 ਲੱਖ ਚ ਕੀ ਬਣਦਾ ਜੀ? 40 ਗਜ ਜਗ੍ਹਾ ਜੀ ਉਹ। ਤੇ
ਨਹੀਂ, ਫਿਰ ਹੁਣ ਜਦ ਇੱਥੇ ਮਾਤਾ ਰਹਿੰਦੇ ਸੀ, ਫਿਰ ਤੁਸੀਂ ਤੇ ਉਹ ਕਹਿੰਦੇ ਤੱਕ।
ਮਾਤਾ ਇੱਥੇ ਨਹੀਂ ਸੀ ਰਹਿੰਦੀ, ਮਾਤਾ ਨੂੰ ਸਾਲ ਹੋ ਗਿਆ ਜੀ ਆਪਣੀ ਭੈਣ ਕੋਲੇ ਬੈਠੀ ਨੂੰ।
ਹੂੰ ਹੂੰ
ਤੇ ਇਹਦੀਆਂ ਚਾਬੀਆਂ ਸਾਡੇ ਕੋਲ ਵੀ ਸੀ, ਮਾਤਾ ਕੋਲ ਵੀ ਸੀ, ਬਸ ਇਹੀ ਫਰਕ ਪਿਆ ਜੀ। ਉਹ ਉੱਥੇ ਸੀ, ਅਸੀਂ ਇੱਥੇ ਆ ਕੇ ਜਿੰਦੇ ਖੋਲ੍ਹ ਕੇ ਅਸੀਂ ਅੰਦਰ ਬਹਿ ਗਏ ਬਸ।
ਪਰ ਪੰਚਾਇਤ ਵਾਲੇ ਵੀ ਕਹਿੰਦੇ ਜੀ ਇਹ 15 ਸਾਲ ਤੋਂ ਇੱਥੇ ਰਹਿੰਦੇ ਨਹੀਂ ਸੀ।
ਪੰਚਾਇਤ ਵਾਲਾ ਕੋਈ ਨਹੀਂ ਕਹਿੰਦਾ ਜੀ, ਪੰਚਾਇਤ ਵਾਲੇ ਕੋਈ ਬੰਦਾ ਨਹੀਂ ਇਹਨਾਂ ਦੇ ਵਿੱਚ ਮੈਂਬਰ, ਇਹ ਆਮ ਲੋਕ ਨੇ ਜਿਹੜੇ ਜਿਵੇਂ ਆਪਣੇ ਤੁਸੀਂ ਮੈਂ ਹੁੰਦੇ ਆ ਜੀ ਉੱਪਰ ਨੇ। ਤੇ 15 ਸਾਲ 'ਚ ਜੀ 40 ਗਜ ਜਗ੍ਹਾ 'ਚ ਜੀ ਮੈਂ 15-20 ਸਾਲ ਕੱਟੇ ਨੇ, ਭੁੱਖ ਨੰਗ ਪੂਰੀ ਕੱਟੀ ਹੋਈ ਆ ਮੇਰੀ।
ਹੂੰ
ਤੇ ਮੈਂ ਹੁਣ ਆਪਦਾ ਹੱਕ, ਆਪਦੇ ਪੁੱਤ ਲਈ ਤਾਂ ਹੱਕ ਲੈਣਾ ਹੀ ਆ ਜੀ ਮੈਂ। ਉਹਨੂੰ 20 ਸਾਲ 21 ਸਾਲ ਦੇ ਬੱਚੇ ਨੂੰ ਮੈਂ ਦੱਸੋ, ਮੈਨੂੰ ਦੱਸਣ ਵੀ ਮੈਂ ਕਿੱਥੋਂ ਦਬਾਵਾਂ ਜੀ ਉਹਦਾ ਹੱਕ, ਉਹ ਦੇਣ ਮੈਨੂੰ ਜਵਾਬ ਇਹ।
ਹੂੰ
ਤੇ ਦੂਜੀ ਗੱਲ ਇਹ ਜੀ, ਇਹਨਾਂ ਨੇ 15 ਸਾਲ ਤੋਂ ਕੱਢਿਆ ਹੋਇਆ ਸੀ ਘਰੋਂ, ਇਹਨਾਂ ਨੇ ਵੜਨ ਨਹੀਂ ਦਿੱਤਾ।
ਹੂੰ
ਇਹ ਕਹਿੰਦੇ ਅਸੀਂ ਕੁੜੀ ਨੂੰ ਦੇਣਾ ਸਾਰਾ ਕੁਛ।
ਹੁਣ ਮੰਗ ਕੀ ਆ ਤੁਹਾਡੀ?
ਸਾਡੀ ਮੰਗ ਆ, ਸਾਡਾ ਤਾਂ ਕੋਰਟ ਕੇਸ ਚੱਲ ਰਿਹਾ ਜੀ, ਮੰਗ ਸਾਡੀ ਕੋਈ ਵੀ ਨਹੀਂ, ਕੋਰਟ ਕੇਸ ਚੱਲ ਰਿਹਾ, ਕੋਰਟ 'ਚ ਨਿਬੇੜਨੀ ਆ ਅਸੀਂ ਤਾਂ।
ਹੂੰ
ਅਸੀਂ ਦੋ ਵਾਰੀ ਸਰਪੰਚ ਕੋਲੇ ਆਈ ਮੈਂ 6 ਮਹੀਨੇ ਪਹਿਲਾਂ, ਦੋ ਗੇੜੇ ਲਾਏ ਵੀ ਸਾਡਾ ਕਰ ਦਿਓ। 12ਵੇਂ ਮਹੀਨੇ 'ਚ ਤਲਾਕ ਦੇ ਕਾਗਜ਼ ਮੈਨੂੰ ਇਹਨਾਂ ਨੇ ਭੇਜੇ ਨੇ ਜੀ। ਮੈਂ ਤਲਾਕ ਲੈ ਕੇ ਜਿਹੜਾ ਮੇਰਾ ਪੂਰਾ ਵਧੀਆ ਟਾਈਮ ਸੀ ਜੀ 20 ਸਾਲ, ਉਹ ਤਾਂ ਮੈਂ ਇੱਥੇ ਕੱਢਤੇ, ਹੁਣ ਮੈਂ ਤਲਾਕ ਲੈ ਕੇ ਕਿੱਥੇ ਜਾਣਾ ਸੀਗਾ ਜੀ।
ਤੁਸੀਂ ਕਿਹੜੇ ਸਰਪੰਚ ਕੋਲ ਗਏ ਸੀ ਪਿੰਡ ਦੇ? ਕੀ ਨਾਮ ਕੀ ਨਾਮ ਉਹਦਾ?
ਅਸੀਂ ਸਰਪੰਚ ਪਿੰਡ ਦਾ ਜਿਹੜਾ ਹੁਣ ਮੈਨੂੰ ਨਾਂ ਨਹੀਂ ਪਤਾ ਵੀਰ ਜੀ।
ਓਕੇ।
ਹਾਂਜੀ, ਉਹਨਾਂ ਕੋਲੇ ਗਏ ਸੀ ਅਸੀਂ, ਕਿਹਾ ਸੀ ਵੀ ਸਾਨੂੰ ਸਾਡਾ ਦਬਾ ਦਿਓ ਜਿਹੜਾ ਬਣਦਾ, ਵੀ ਸਾਡਾ ਬਾਹਰ ਬਾਹਰ ਹੀ ਕਰਾ ਦਿਓ, ਜਦੋਂ ਇਹਨਾਂ ਨੇ 15 ਲੱਖ 'ਚ ਗੱਲ ਹੋਈ ਸੀ। ਪਰ ਉਹ ਇਹਨਾਂ ਨੇ ਉਸ ਟਾਈਮ ਸਰਪੰਚ ਨੂੰ ਜਵਾਬ ਦਿੱਤਾ ਵੀ ਅਸੀਂ ਕੋਰਟ 'ਚ ਨਿਬੇੜਨੀ ਆ, ਵੀ ਅਸੀਂ ਨਹੀਂ ਇੱਥੇ ਬਾਹਰ ਨਿਬੇੜਨੀ।
ਨਹੀਂ, ਉਹ ਫੈਸਲਾ ਵੀ ਤਾਂ ਕੋਰਟ 'ਚ ਹੀ ਹੋਇਆ ਸੀ, ਤੁਹਾਡਾ ਰਾਜੀਨਾਮਾ ਕੋਰਟ 'ਚ ਨਹੀਂ ਹੋਇਆ ਸੀ?
ਬਿਲਕੁਲ ਕੋਰਟ 'ਚ ਹੋਇਆ, ਪਰ ਇਹਨਾਂ ਨੇ ਕੋਈ ਰੁਪਈਆ ਦਿੱਤਾ ਹੀ ਨਹੀਂ ਵੀਰ ਜੀ। ਜੱਜ ਨੇ ਇਹ ਗੱਲ ਕਹੀ ਸੀ, ਦੋ ਵਾਰੀ ਕਹੀ ਆ ਉਹਨਾਂ ਨੇ ਹਾਲਾਂਕਿ, ਕਿ ਲੱਖ ਰੁਪਈਆ ਇਹਨਾਂ ਨੂੰ ਦੇ ਦਿਓ ਵੀ ਇਹਨਾਂ ਨੂੰ ਲੋੜ ਆ ਪੈਸੇ ਦੀ, ਵੀ ਕੈਂਸਰ ਮਰੀਜ਼ ਆ, ਇਹਨਾਂ ਦਾ ਇਲਾਜ ਚੱਲ ਰਿਹਾ। ਪਰ ਇਹਨਾਂ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ, ਉਸ ਗੱਲ ਤੇ ਖੜੇ ਹੀ ਨਹੀਂ ਹੈਗੇ। ਹੁਣ ਇਹ ਕਹਿੰਦੇ ਨੇ ਵੀ ਉਹ ਲੈ ਲਓ। ਹੁਣ ਅਸੀਂ ਉਹ ਗੱਲ ਤੇ ਮੈਂ ਹੈ ਨਹੀਂ ਜੀ, ਮੈਂ ਤਲਾਕ ਦੇਣਾ ਨਹੀਂ, ਮੈਂ ਤਾਂ ਤਲਾਕ ਦੇ ਨਹੀਂ ਰਹੀ, ਤਲਾਕ ਇਹ ਦੇ ਰਹੇ ਨੇ ਜੀ, ਮੈਂ ਨਹੀਂ ਦੇ ਰਹੀ ਤਲਾਕ।
ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।